ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਇਸ ਸੰਸਾਰ ਨੂੰ ਤਾਰਨ ਵਾਸਤੇ ਸੰਸਾਰ ਤੇ ਆਏ, ਇਤਿਹਾਸਕਾਰ ਲਿਖਦੇ ਨੇ ਕਿ ਪਿਤਾ ਕਾਲੂ ਜੀ ਦੇ ਘਰ ਚੋਂ ਇੱਕ ਅਜੀਬ ਕਿਸਮ ਦੀ ਰੋਸ਼ਨੀ ਨਿਕਲੀ, ਜਿਸ ਰੋਸ਼ਨੀ ਨੇ ਸਾਰੇ ਸੰਸਾਰ ਨੂੰ ਰੁਸ਼ਨਾ ਦਿੱਤਾ, ਜਿਹਦੇ ਬਾਰੇ ਚ ਭਾਈ ਗੁਰਦਾਸ ਜੀ ਵੀ ਕਹਿੰਦੇ ਨੇ, ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਚਾਰੇ ਪਾਸੇ ਵਧਾਈਆਂ ਮਿਲ ਰਹੀਆਂ ਸਨ, ਮਾਇਆ ਵੰਡੀ ਜਾ ਰਹੀ ਸੀ, ਪਦਾਰਥ ਵੰਡੇ ਜਾ ਰਹੇ ਸਨ। ਪਟਵਾਰੀ ਜੀ ਅਤੇ ਚਾਚਾ ਲਾਲੂ ਜੀ, ਮੇਰੇ ਹਜੂਰ ਦੇ ਪਿਤਾ ਜੀ ਦਾ ਨਾਂ ਸੀ ਕਾਲੂ ਰਾਏ ਅਤੇ ਚਾਚਾ ਜੀ ਦਾ ਨਾਂ ਸੀ ਲਾਲੂ ਰਾਏ। ਦੋਨੇ ਖੜੇ ਨੇ, ਮਾਇਆ ਵੰਡ ਰਹੇ ਨੇ, ਵਧਾਈਆਂ ਲੈ ਰਹੇ ਨੇ, ਪਦਾਰਥ ਵੰਡ ਰਹੇ ਨੇ। ਮੇਰੇ ਹਜ਼ੂਰ ਦੀ ਦਾਈ ਦੌਲਤਾਂ ਆਈ। ਮੇਰੇ ਹਜ਼ੂਰ ਦੀ ਦਾਈ ਦਾ ਨਾਂ ਸੀ ਦੌਲਤਾਂ। ਦੌਲਤਾਂ ਆਈ, ਆ ਕੇ ਪਟਵਾਰੀ ਜੀ ਨੂੰ ਵਧਾਈਆਂ ਦਿੱਤੀਆਂ, ਚਾਚਾ ਲਾਲੂ ਜੀ ਨੂੰ ਵਧਾਈਆਂ ਦਿੱਤੀਆਂ। ਪਟਵਾਰੀ ਜੀ ਆਖਣ ਲੱਗੇ, ਦੌਲਤਾਂ ਮੰਗ, ਅੱਜ ਮੇਰਾ ਮਨ ਬੜਾ ਖੁਸ਼ ਹੈ, ਜੋ ਮੰਗੇਂਗੀ ਤੈਨੂੰ ਮਿਲੇਗਾ, ਕਿਉਂਕਿ ਪਰਮਾਤਮਾ ਨੇ ਮੈਨੂੰ ਚੰਨ ਵਰਗਾ ਪੁੱਤ ਦਿੱਤਾ ਹੈ। ਦੌਲਤਾਂ ਆਖਣ ਲੱਗੀ, ਪਟਵਾਰੀ ਜੀ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ। ਪਟਵਾਰੀ ਜੀ ਫਿਰ ਆਖਣ ਲੱਗੇ, ਦੌਲਤਾਂ ਮੈਂ ਤੈਨੂੰ ਦੂਸਰੀ ਵਾਰ ਕਹਿ ਰਿਹਾ, ਮੰਗ, ਜੋ ਮੰਗੇਗੀ ਤੈਨੂੰ ਮਿਲੇਗਾ। ਦੌਲਤਾਂ ਨੇ ਹੱਥ ਜੋੜੇ, ਆਖਿਆ, ਨਹੀਂ ਪਟਵਾਰੀ ਜੀ, ਕਿਸੇ ਚੀਜ਼ ਦੀ ਲੋੜ ਹੁੰਦੀ ਮੈਂ ਮੰਗ ਲੈਂਦੀ, ਮੈਨੂੰ ਲੋੜ ਹੀ ਨਹੀਂ ਕਿਸੇ ਚੀਜ਼ ਦੀ। ਪਟਵਾਰੀ ਜੀ ਨੇ ਫਿਰ ਕਿਹਾ, ਦੌਲਤਾਂ ਮੈਂ ਤੈਨੂੰ ਹੁਣ ਤੀਸਰੀ ਵਾਰ ਆਖਣ ਲੱਗਾ, ਤੂੰ ਜੋ ਮੰਗੇਗੀ ਤੈਨੂੰ ਮਿਲੇਗਾ, ਪਰਮਾਤਮਾ ਨੇ ਮੈਨੂੰ ਪੁੱਤਰ ਦੀ ਦਾਤ ਦਿੱਤੀ ਹੈ। ਜਿਹੜਾ ਜਵਾਬ ਦੌਲਤਾਂ ਦਾਈ ਨੇ ਪਟਵਾਰੀ ਜੀ ਨੂੰ ਤੀਸਰੀ ਵਾਰ ਕਹਿਣ ਤੇ ਦਿੱਤਾ ਸੀ, ਉਹ ਸੁਣਨ ਵਾਲਾ ਹੈ। ਦੌਲਤਾਂ ਆਖਣ ਲੱਗੀ, ਵੇ ਰੱਬ ਦੀ ਬਣਾਈ ਹੋਈ ਜ਼ਮੀਨ ਨੂੰ, ਰੱਬ ਦੀ ਬਣਾਈ ਹੋਈ ਜ਼ਮੀਨ ਨੂੰ ਝੂਠੀਆਂ ਜਰੀਬਾਂ ਨਾਲ ਵੰਡਣ ਵਾਲਿਆ ਪਟਵਾਰੀਆ, ਤੂੰ ਮੈਨੂੰ ਕੀ ਦੇ ਦੇਂਗਾ? ਕੋਲ ਚਾਚਾ ਲਾਲੂ ਜੀ ਖੜੇ ਸਨ। ਚਾਚਾ ਲਾਲੂ ਜੀ ਆਖਣ ਲੱਗੇ, ਦੌਲਤਾਂ ਮੈਨੂੰ ਘੱਟ ਖੁਸ਼ੀ ਨਹੀਂ ਹੋਈ, ਮੇਰੇ ਘਰੇ ਵੀ ਭਤੀਜਾ ਹੋਇਆ, ਆ ਮੇਰੀ ਹੱਟ ਹੈ, ਮੇਰੀ ਹੱਟ ਤੋਂ ਗੱਡੇ ਭਰ ਕੇ ਰਾਸ਼ਨ ਦੇ ਲੈ ਜਾ, ਮੈਂ ਤੇਰਾ ਹੱਥ ਨਹੀਂ ਫੜਾਂਗਾ। ਦੌਲਤਾਂ ਨੇ ਜਿਹੜਾ ਜਵਾਬ ਚਾਚਾ ਲਾਲੂ ਜੀ ਨੂੰ ਦਿੱਤਾ ਸੀ, ਉਹ ਵੀ ਸੁਣਨ ਵਾਲਾ ਹੈ। ਦੌਲਤਾਂ ਆਖਣ ਲੱਗੀ, ਵੇ ਰੱਬ ਦੀਆਂ ਬਣਾਈਆਂ ਹੋਈਆਂ ਵਸਤਾਂ ਨੂੰ, ਰੱਬ ਦੀਆਂ ਬਣਾਈਆਂ ਹੋਈਆਂ ਵਸਤਾਂ ਨੂੰ ਝੂਠਿਆਂ ਵੱਟਿਆਂ ਨਾਲ ਤੋਲਣ ਵਾਲਿਆ, ਤੂੰ ਵੀ ਮੈਨੂੰ ਕੀ ਦੇ ਦੇਂਗਾ? ਦੋਵੇਂ ਭਰਾ ਹੈਰਾਨ। ਪਟਵਾਰੀ ਜੀ ਨੇ ਹੌਸਲਾ ਕੀਤਾ, ਪੁੱਛਿਆ, ਆਖਣ ਲੱਗੇ, ਦੌਲਤਾਂ ਰਾਤੀ ਕਿਤੇ ਡਾਕਾ ਤੇ ਨਹੀਂ ਮਾਰ ਲਿਆ? ਦੌਲਤਾਂ ਆਖਣ ਲੱਗੀ, ਪਟਵਾਰੀ ਜੀ ਤੁਹਾਨੂੰ ਕਿਹਨੇ ਕਿਹਾ ਮੈਂ ਡਾਕਾ ਮਾਰਿਆ? ਤੇ ਫਿਰ ਕਾਰਨ ਕੀ ਹੈ? ਤੂੰ ਕੱਲ ਘਰ ਘਰ ਮੰਗਦੀ ਫਿਰਦੀ ਸੀ, ਤੇਰੀ ਝੋਲੀ ਅੱਡੀ ਹੁੰਦੀ ਸੀ, ਅੱਜ ਤੂੰ ਛੱਡ ਰਹੀ ਹੈ, ਅੱਜ ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਰਹਿ ਗਈ। ਤੇ ਅੱਕ ਕੇ ਜਿਹੜਾ ਜਵਾਬ ਦੌਲਤਾਂ ਦਾਈ ਨੇ ਦੋਵਾਂ ਨੂੰ ਦਿੱਤਾ ਸੀ, ਚਾਚਾ ਲਾਲੂ ਜੀ ਨੂੰ, ਪਿਤਾ ਕਾਲੂ ਜੀ ਨੂੰ, ਉਹ ਵੀ ਸੁਣਨ ਵਾਲਾ ਹੈ। ਦੌਲਤਾਂ ਆਖਣ ਲੱਗੀ, ਵੇ ਪਟਵਾਰੀਆ, ਵੇ ਮੈਂ ਕੋਈ ਡਾਕਾ ਨਹੀਂ ਮਾਰਿਆ, ਮੈਂ ਕੋਈ ਸੰਨ ਨਹੀਂ ਲਾਈ, ਵੇ ਤੇਰੇ ਹੋਣ ਵਾਲੇ ਪੁੱਤ ਦੇ ਚਰਨ ਛੂ ਕੇ ਜੋ ਮੈਨੂੰ ਨਸੀਬ ਹੋ ਗਿਆ, ਉਹ ਕਿਸੇ ਨੂੰ ਸੱਤਾਂ ਬਾਦਸ਼ਾਹੀਆਂ ਦਾ ਧਨ ਮਿਲਿਆ ਨਹੀਂ ਮਿਲਣਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।